ਪਿਛਲੇ ਆਲਮੋਸਟ 1.5-2 ਮਹੀਨਿਆਂ ਤੋਂ ਜੋ ਕੁਝ ਹੋ ਰਿਹਾ, ਵੈਸੇ ਤੇ ਕੁਝ ਸਾਲਾਂ ਤੋਂ ਜੋ ਕੁਝ ਹੋ ਰਿਹਾ ਵਾ, ਉਹ ਬਹੁਤ ਮੰਦਭਾਗਾ ਵਾ, ਪਰ ਜੋ ਪਿਛਲੇ 1.5-2 ਮਹੀਨੇ 'ਚ ਹੋਇਆ, ਉਹਨੂੰ ਮੇਰਾ ਖਿਆਲ ਹੈ ਇੱਕ ਮਾੜਾ ਸੁਪਨਾ ਸੋਚ ਕੇ ਉਹਨੂੰ ਪਿੱਛੇ ਕਰ ਦੇਣਾ ਚਾਹੀਦਾ ਵਾ ਔਰ ਇੱਕ ਨਵੀਂ ਸ਼ੁਰੂਆਤ ਕਰਨ ਦੀ ਲੋੜ ਆ। ਮੇਰਾ ਮੰਨਣਾ ਵਾ ਕਿ ਗਿਆਨੀ ਕੇਵਲ ਸਿੰਘ ਵਰਗੇ ਕੁਝ ਸੱਜਣ ਜਿਹੜੇ ਨੇ ਜਾਂ ਹੋਰ ਜਿਹੜੇ ਸਾਬਕਾ ਜਥੇਦਾਰ ਨੇ, ਜਿਨ੍ਹਾਂ ਦੀ ਲੋਕਾਂ ਦੇ ਵਿੱਚ ਇੱਜ਼ਤ ਮਾਣ ਆ, ਉਹਨਾਂ ਨੂੰ ਅੱਗੇ ਆਉਣਾ ਚਾਹੀਦਾ ਵਾ। ਉਹਨਾਂ ਨੂੰ ਅੱਗੇ ਆ ਕੇ ਕੁਝ ਫੈਸਲੇ ਜਿਹੜੇ ਆ, ਸਲਾਹ ਦੇਣੀ ਚਾਹੀਦੀ ਹੈ ਵੀ ਆ ਸਾਰੇ ਫੈਸਲੇ ਜਿਹੜੇ 1, 2, 3, 4 ਫੈਸਲੇ ਜਿਹੜੇ ਨੇ, ਜਿਨ੍ਹਾਂ ਕਰਕੇ ਇਹ ਵਿਵਾਦ ਬਣਿਆ ਹੋਇਆ ਵਾ, ਜਿਨ੍ਹਾਂ ਕਰਕੇ ਕੌਮ ਦੇ ਵਿੱਚ ਹੋਰ ਪਾੜਾ ਵੱਧ ਰਿਹਾ ਵਾ, ਪਾੜਾ ਬੰਦ ਕਰਨ ਦੇ ਬਜਾਏ ਵੱਧ ਰਿਹਾ ਵਾ, ਉਹਨਾਂ ਨੂੰ ਉਹ 4-5 ਸੁਝਾਅ ਦੇਣੇ ਚਾਹੀਦੇ ਆ। ਦਬਾਅ ਪਾਉਣਾ ਚਾਹੀਦਾ ਵਾ ਉਹਨਾਂ ਸੂਝਵਾਨ ਸਾਬਕਾ ਜਥੇਦਾਰਾਂ ਨੂੰ ਕਿ ਇਹ ਆਪਾਂ ਨਵੀਂ ਸ਼ੁਰੂਆਤ ਕਰੀਏ। ਸਭ ਤੋਂ ਵੱਡਾ ਫੈਸਲਾ ਤੇ ਮੇਰੇ ਖਿਆਲ ਇਹ ਆ ਕਿ ਜੋ ਸ਼੍ਰੋਮਣੀ ਕਮੇਟੀ ਨੇ ਐਤਵਾਰ ਨੂੰ ਫੈਸਲੇ ਕੀਤੇ ਆ, ਉਹਨਾਂ ਨੂੰ ਰਿਵਰਸ ਕਰਨ ਦੀ ਲੋੜ ਆ। ਜੇ ਸ਼੍ਰੋਮਣੀ ਕਮੇਟੀ ਨਹੀਂ ਕਰਦੀ ਤਾਂ ਉਹਨਾਂ ਨੂੰ ਇਹ ਸੁਝਾਅ ਜ਼ਰੂਰ ਦੇਣਾ ਚਾਹੀਦਾ, ਸ਼੍ਰੋਮਣੀ ਕਮੇਟੀ ਤੇ ਦਬਾਅ ਪੈਣਾ ਚਾਹੀਦਾ। ਆਫਟਰ ਆਲ ਐਗਜ਼ੈਕਟਿਵ ਕਮੇਟੀ ਦਾ ਹੀ ਫੈਸਲਾ ਸੀ ਨਾ, ਇੱਕ ਦਿਨ ਦੇ ਵਿੱਚ ਜਾਂ 2 ਦਿਨ ਦੇ ਵਿੱਚ ਜੋ ਵੀ ਟਾਈਮ ਲੱਗਦਾ ਵਾ, ਦੁਬਾਰਾ ਉਹ ਮੀਟਿੰਗ ਕਰਕੇ ਉਹ ਫੈਸਲੇ ਵਾਪਸ ਲਏ ਜਾਣ। giani raghbir singh ਨੂੰ ਰਿਕੁਐਸਟ ਕੀਤੀ ਜਾਵੇ ਕਿ ਦੁਬਾਰਾ ਉਹ ਜਥੇਦਾਰ ਦਾ ਅਹੁਦਾ ਸੰਭਾਲਣ, giani harpreet singh ਨੂੰ ਵਾਪਸ ਲਿਆਂਦਾ ਜਾਵੇ, ਹਰਜਿੰਦਰ ਸਿੰਘ ਧਾਮੀ ਜਿਹੜੇ SGPC ਤੋਂ ਅਸਤੀਫਾ ਦੇ ਗਏ ਆ, ਉਹਨਾਂ ਨੂੰ ਬੇਨਤੀ ਕਰਕੇ ਵਾਪਸ ਲਿਆਂਦਾ ਜਾਵੇ। ਔਰ ਜਿਹੜੀ ਇਹ ਵੀ ਸਲਾਹ ਉਹਨਾਂ ਨੂੰ ਦੇਣੀ ਚਾਹੀਦੀ ਹੈ ਇਹਨਾਂ ਜਥੇਦਾਰ ਸਾਹਿਬਾਨ ਨੂੰ, ਜਿਹੜੇ ਸਾਬਕਾ ਜਥੇਦਾਰ ਨੇ, ਕਿ ਜਿਹੜੀ ਹੁਣ ਤੱਕ ਅਕਾਲੀ ਦਲ ਦੀ ਮੈਂਬਰਸ਼ਿਪ ਡਰਾਈਵ ਚੱਲੀ ਆ, ਉਹਨੂੰ ਮੈਂ ਨਹੀਂ ਆਂਹਦਾ ਵੀ ਉਹਨੂੰ ਰੱਦ ਕਰਕੇ ਦੁਬਾਰਾ ਚੱਲੇ, ਪਰ ਉਹਦੀ ਰਿਵਿਊ ਜ਼ਰੂਰ ਇੱਕ ਜਿਹੜੀ ਅਕਾਲ ਤਖਤ ਵੱਲੋਂ ਕਮੇਟੀ ਬਣੀ ਆ, ਉਹ ਉਹਦੀ ਰਿਵਿਊ ਕਰੇ। ਇਹਦੇ ਨਾਲ ਇੱਕ ਨਵੀਂ ਸ਼ੁਰੂਆਤ ਹੋ ਸਕਦੀ ਆ। ਉਸ ਤੋਂ ਬਾਅਦ ਜੋ ਅੱਜ ਬਹੁਤ ਸਾਰੇ ਸੱਜਣਾਂ ਦੇ ਸੁਝਾਅ ਅੱਗੇ ਵੀ ਆਏ ਆ, ਅੱਜ ਫੇਰ ਸੁਝਾਅ ਆਏ ਆ ਕਿ ਇੱਕ ਨਵੀਂ ਨਿਯੁਕਤੀ ਦਾ ਸਿਸਟਮ ਜਿਹੜਾ ਵਾ ਲਿਆਉਣਾ ਚਾਹੀਦਾ। ਅਸੀਂ ਆਸ ਕਰਦੇ ਸੀ ਵੀ ਜਦੋਂ SGPC ਦੀਆਂ ਚੋਣਾਂ ਹੋ ਜਾਣਗੀਆਂ, ਉਸ ਤੋਂ ਬਾਅਦ ਇਹ ਜਥੇਦਾਰਾਂ ਦੀ ਨਿਯੁਕਤੀ ਹਟਾਉਣ ਦਾ ਸਿਸਟਮ, ਉਹਨਾਂ ਦਾ ਕੰਮ ਕਰਨ ਦਾ ਸਿਸਟਮ ਜਿਹੜਾ ਵਾ, ਉਹਦੇ ਵਾਸਤੇ ਨਵੇਂ ਨਿਯਮ ਬਣਨੇ ਚਾਹੀਦੇ ਆ। ਉਹਨੂੰ ਤੇ ਸ਼ਾਇਦ ਦੇਰ ਲੱਗੂਗੀ, ਪਰ ਹੁਣ ਵੀ ਇੱਕ ਇਹ ਜਿਹੜੀ ਕਮੇਟੀ ਜਿਨ੍ਹਾਂ ਦੇ ਮੈਂ ਸਿਫਾਰਿਸ਼ ਕਰ ਰਿਹਾ ਵਾਂ ਵੀ ਇਹ ਸਾਬਕਾ ਜਥੇਦਾਰ ਜਿਹੜੇ ਨੇ ਉਹ ਮਿਲ ਕੇ ਇਹ ਫੈਸਲਾ ਕਰਨ, ਉਹਨਾਂ ਨੂੰ ਚਾਹੀਦਾ ਵਾ ਵੀ ਉਹ 4, 5 ਜਾਂ 6 ਬੰਦਿਆਂ ਦੀ ਇੱਕ ਕਮੇਟੀ ਬਣਾ ਕੇ ਇਹ ਦੱਸਣ ਵੀ ਇਹਨਾਂ ਦੇ ਨਿਯਮ ਕੀ ਹੋਣੇ ਚਾਹੀਦੇ ਆ, ਜਿਨ੍ਹਾਂ ਨੂੰ ਅਗਲੀ ਕਮੇਟੀ ਜਦੋਂ SGPC ਦੀ ਕਮੇਟੀ ਬਣੂਗੀ, ਉਹ ਉਹਨਾਂ ਨੂੰ ਰੈਟੀਫਾਈ ਕਰੇ। ਆਫਟਰ ਆਲ ਅਗਲੇ ਸਾਲ ਵਾਸਤੇ ਜਾਂ 3 ਸਾਲ ਵਾਸਤੇ ਜਾਂ ਜਥੇਦਾਰ ਹੋਣਗੇ ਜਾਂ 5 ਸਾਲ ਵਾਸਤੇ ਜਥੇਦਾਰ ਹੋਣਗੇ, ਉਹਨਾਂ ਦੇ ਨਿਯਮ ਕੀ ਹੋਣਗੇ, ਉਹਨਾਂ ਨੂੰ ਹਟਾਉਣ ਦਾ ਕੀ ਸਿਸਟਮ ਹੋਊਗਾ ਔਰ ਉਹਨਾਂ ਨੂੰ ਐਡਵਾਈਸ ਕਰਨ ਦਾ ਕੀ ਸਿਸਟਮ ਹੋਊਗਾ। ਮੇਰਾ ਖਿਆਲ ਆ ਇੱਕ ਐਡਹੌਕ ਕਮੇਟੀ ਜਿਹੜੀ ਆ ਉਹ ਬਣਾ ਕੇ ਇਹ ਇੱਕ ਨਿਯਮ ਜਿਹੜੇ ਨੇ, ਉਹ ਹਾਲ ਦੀ ਘੜੀ ਨਵੇਂ ਨਿਯਮ ਜ਼ਰੂਰ ਲਾਗੂ ਕਰਨੇ ਚਾਹੀਦੇ ਆ, ਕਿਉਂਕਿ ਅਸੀਂ ਤਮਾਸ਼ਾ ਜਿਹਾ ਬਣਾ ਲਿਆ। ਇਹਦੇ ਨਾਲ ਜਿੰਨੀਆਂ ਸਿੱਖ ਸੰਸਥਾਵਾਂ, ਉਹਨਾਂ ਸਾਰਿਆਂ ਨੂੰ ਢਾਹ ਲੱਗ ਰਿਹਾ, ਭਾਵੇਂ ਉਹ ਅਕਾਲੀ ਦਲ ਹੈ, SGPC ਹੈ ਜਾਂ ਤਖ਼ਤਾਂ ਦੇ ਜਥੇਦਾਰ ਜਿਹੜੀ ਸੰਸਥਾ ਵਾ, ਇਹਨਾਂ ਸਾਰਿਆਂ ਨੂੰ ਢਾਹ ਲੱਗ ਰਿਹਾ ਵਾ। ਸੋ ਇਹ ਇੱਕ ਨਵੀਂ ਸ਼ੁਰੂਆਤ ਕਰਨ ਦੀ ਲੋੜ ਹੈ। ਜੇ ਅਸੀਂ ਸ਼ੁਰੂਆਤ ਨਹੀਂ ਕਰਾਂਗੇ ਤੇ ਇਹ ਨੁਕਸਾਨ ਹੋਰ ਹੁੰਦਾ ਜਾਊਗਾ ਔਰ ਬਾਕੀ ਲੋਕ ਜਿਹੜੇ ਨੇ ਉਹ ਇਹਦਾ ਫਾਇਦਾ ਉਠਾਉਣਗੇ। ਜੇ ਆਪਾਂ ਇੱਕ ਨਵੀਂ ਸ਼ੁਰੂਆਤ ਕਰਾਂਗੇ, ਉਹਦੇ ਨਾਲ ਹੀ ਇਹ ਸਾਰੀਆਂ ਸੰਸਥਾਵਾਂ ਨੂੰ ਫਾਇਦਾ ਹੋਊਗਾ ਔਰ ਕੁਝ ਹੱਦ ਤੱਕ ਮੇਰੇ ਖਿਆਲ ਬਾਦਲ ਪਰਿਵਾਰ ਨੂੰ ਵੀ ਇਹਦਾ ਫਾਇਦਾ ਹੋਊਗਾ ਲੌਂਗ ਟਰਮ ਦੇ ਵਿੱਚ। ਇਮੀਡੀਏਟਲੀ ਤਾਂ ਉਹਨਾਂ ਨੂੰ ਪਾਸੇ ਹਟਣਾ ਪਊਗਾ, ਲੇਕਿਨ ਲੌਂਗ ਟਰਮ ਦੇ ਵਿੱਚ ਉਹਨਾਂ ਨੂੰ ਵੀ ਇਸ ਚੀਜ਼ ਦਾ ਫਾਇਦਾ ਹੋਊ। ਨਵੀਂ ਸ਼ੁਰੂਆਤ, ਮੇਰੀ ਗੁਜ਼ਾਰਿਸ਼ ਹੈ ਕਿ ਆਪਾਂ ਸਾਰਿਆਂ ਨੂੰ ਇਹਦੇ ਵਾਸਤੇ ਜ਼ੋਰ ਪਾਉਣਾ ਚਾਹੀਦਾ ਵਾ।